ਇਸ ਵੇਲੇ ਦੀ ਬਹੁਤ ਹੀ ਵੱਡੀ ਅਪਡੇਟ ਸਾਹਮਣੇ ਆਈ ਹੈ। ਫਿਰੋਜ਼ਪੁਰ ਦੇ ਘਰ ਤੇ ਡਰੋਨ ਡਿੱਗਿਆ ਹੈ, ਡਰੋਨ ਡਿੱਗਿਆ ਹੈ। ਡਰੋਨ ਡਿੱਗਣ ਤੋਂ ਬਾਅਦ ਅੱਗ ਲੱਗ ਗਈ ਹੈ। ਬਹੁਤ ਹੀ ਵੱਡੀ ਖਬਰ ਇਸ ਵੇਲੇ ਸਾਹਮਣੇ ਆਈ ਹੈ। ਹਾਲਾਂਕਿ ਬਾਕੀ ਜਿਹੜੇ ਡਰੋਨ ਸੀਗੇ ਜੋ ਪਾਕਿਸਤਾਨ ਦੇ ਵੱਲੋਂ ਸਿੱਟੇ ਜਾ ਰਹੇ ਸੀ, ਤਾਂ ਉਹਨਾਂ ਦੇ ਉੱਪਰ ਲਗਾਤਾਰ ਸਾਡੀ ਹਵਾਈ ਟੀਮ ਸੀ ਉਹ ਕਾਰਵਾਈ ਕਰ ਰਹੀ ਸੀ, ਉਹਨਾਂ ਨੂੰ ਉੱਥੇ ਹੀ ਜਿਹੜਾ ਹੈ ਰੋਕ ਦਿੱਤਾ ਜਾਂਦਾ ਸੀ। ਪਰ ਹਾਲ ਹੀ ਦੀ ਘੜੀ ਇਹ ਡਰੋਨ ਜਿਹੜਾ ਹੈ, ਪਹਿਲਾ ਡਰੋਨ ਹੈ ਜਿਹੜਾ ਫਿਰੋਜ਼ਪੁਰ ਦੇ ਇੱਕ ਘਰ ਦੇ ਉੱਤੇ ਡਿੱਗਿਆ ਹੈਗਾ। ਫਿਰੋਜ਼ਪੁਰ ਦੇ ਘਰ ਦੇ ਉੱਤੇ ਡਰੋਨ ਡਿੱਗਣ ਦੀ ਜਾਣਕਾਰੀ ਮਿਲੀ ਹੈ। ਤਾਂ ਇਸ ਦੌਰਾਨ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਸ ਘਟਨਾ ਦੇ ਵਿੱਚ ਤਿੰਨ ਪਰਿਵਾਰਕ ਮੈਂਬਰਾਂ ਦੇ ਝੁਲਸਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਤਾਂ ਇਸ ਦੌਰਾਨ ਮਿਲੀ ਜਾਣਕਾਰੀ ਦੇ ਮੁਤਾਬਕ ਇਹ ਡਰੋਨ ਘਰ ਵਿੱਚ ਖੜੀ ਇੱਕ ਕਾਰ ਦੇ ਉੱਤੇ ਜਾ ਡਿੱਗਿਆ, ਜਿਸ ਤੋਂ ਬਾਅਦ ਉੱਥੇ ਅੱਗ ਲੱਗ ਗਈ। ਇੱਕ ਕਾਰ ਸੀ, ਉਹ ਉਹ ਤੇ ਅੱਗ ਲੱਗੀ ਔਰ ਤਿੰਨ ਮੈਂਬਰ ਪਰਿਵਾਰਕ ਜਿਹੜੇ ਸੀਗੇ ਉਹ ਵੀ ਵਿੱਚ ਇਸ ਦੇ ਸ਼ਿਕਾਰ ਹੋਏ ਨੇ। ਦੱਸ ਦਈਏ ਕਿ ਜਿਹੜੇ ਕੱਪੜੇ ਸੀਗੇ ਉਹ ਵੀ ਫਟ ਗਏ ਇਸ ਦੌਰਾਨ, ਤਾਂ ਖੂਨੋ ਖੂਨ ਹੋ ਗਏ। ਇੱਕ ਬਜ਼ੁਰਗ ਦੀ ਵੀ ਵੀਡੀਓ ਖਾਸੀ ਸਾਹਮਣੇ ਆ ਰਹੀ ਹੈ, ਇੱਕ ਲੜਕੇ ਦੀ ਵੀਡੀਓ ਖਾਸੀ ਸਾਹਮਣੇ ਆ ਰਹੀ ਹੈ। ਤਿੰਨ ਪਰਿਵਾਰ ਦੇ ਜੀ ਸੀਗੇ ਜਿਨ੍ਹਾਂ ਦੇ ਨਾਲ ਇਹ ਹਾਦਸਾ ਵਾਪਰਿਆ। ਤੇ ਇਸ ਦੌਰਾਨ ਫਿਰੋਜ਼ਪੁਰ ਐਸਐਸਪੀ ਵੀ ਘਟਨਾ ਸੰਬੰਧੀ ਜਾਣਕਾਰੀ ਉਹਨਾਂ ਨੇ ਦਿੱਤੀ ਹੈ। ਤੇ ਇਸ ਘਟਨਾ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਤਿੰਨ ਲੋਕ ਜ਼ਖਮੀ ਹੋਏ ਨੇ। ਫਿਲਹਾਲ ਇਹ ਖਬਰ ਹੈ, ਇੱਕੋ ਹੀ ਅਜਿਹਾ ਮਾਮਲਾ ਹੈ। ਤਾਂ ਬਾਕੀ ਸਾਰੇ ਜਿਹੜੇ ਉਹਨਾਂ ਨੇ ਕਿਹਾ ਕਿ ਡਰੋਨ ਸੀਗੇ ਉਹਨਾਂ ਨੂੰ ਤਬਾਹ ਕਰ ਦਿੱਤਾ ਗਿਆ। ਤੇ ਉਸ ਤੋਂ ਇਲਾਵਾ ਫਿਲਹਾਲ ਹਜੇ ਕਿਸੇ ਹੋਰ ਘਟਨਾ ਬਾਰੇ ਕੋਈ ਵੀ ਜਾਣਕਾਰੀ ਨਹੀਂ ਸਾਹਮਣੇ ਵੀ ਕੋਈ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਹੋਈ ਹੋਵੇ। ਤਾਂ ਇਹ ਪਹਿਲੀ ਘਟਨਾ ਸੀਗੀ। ਤਾਂ ਜਿਨ੍ਹਾਂ ਨੂੰ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਹੈ, ਇਲਾਜ ਦੇ ਲਈ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਲੈ ਕੇ ਗਏ ਨੇ ਤੇ ਉਹਨਾਂ ਦਾ ਇਲਾਜ ਚੱਲ ਰਿਹਾ। ਪਰਿਵਾਰ ਦੇ ਤਿੰਨ ਲੋਕ ਜਿਹੜੇ ਨੇ ਝੁਲਸੇ ਨੇ। ਤਾਂ ਜਦੋਂ ਹੀ ਸ਼ਾਮ ਦਾ ਵੇਲਾ ਆਉਂਦਾ ਹੈ ਤਾਂ ਉਦੋਂ ਹੀ ਪਾਕਿਸਤਾਨ ਹਮਲੇ ਕਰਨੇ ਸ਼ੁਰੂ ਕਰ ਦਿੰਦਾ ਹੈ। ਤਾਂ ਰਾਤ ਸਾਢੇ ਅੱਠ ਵਜੇ ਪੰਜਾਬ ਦੇ ਫਿਰੋਜ਼ਪੁਰ ਦੇ ਵਿੱਚ ਅੰਮ੍ਰਿਤਸਰ ਤੇ ਮਿਜ਼ਾਈਲ ਅਟੈਕ ਕੀਤਾ ਗਿਆ ਔਰ ਇਸੇ ਨੀਅਰ ਅਬਾਊਟ ਇਸੇ ਸਮੇਂ ਜਿਹੜਾ ਇਹ ਹਮਲੇ ਦੀ ਗੱਲ ਸਾਹਮਣੇ ਆਈ ਹੈ। ਤਾਂ ਮੌਕੇ ਤੇ ਜਿਹੜਾ ਸਾਡੀ ਟੀਮਾਂ ਨੇ ਇਹਨੂੰ ਨਾਕਾਮ ਕੀਤਾ ਗਿਆ ਸੀ। ਪਰ ਜਿਹੜੀ ਫਿਰੋਜ਼ਪੁਰ ਦੀ ਇਹ ਹਮਲੇ ਦੀ ਗੱਲ ਸਾਹਮਣੇ ਕਿ ਉੱਤੋਂ ਜਿਹੜੇ ਗੋਲੇ ਆਏ ਨੇ ਤਾਂ ਉਦੋਂ ਬਾਅਦ ਜਿਹੜੇ ਘਰ ਤੇ ਡਿੱਗੇ ਨੇ ਤੇ ਉਸ ਤੋਂ ਬਾਅਦ ਘਰ ਦੇ ਵਿੱਚ ਜਿਹੜੀ ਖੜੀ ਕਾਰ ਸੀਗੀ ਉਹ ਵੀ ਸੜ ਕੇ ਸੁਆਹ ਹੋ ਗਈ, ਉਹ ਵੀ ਭਿਆਨਕ ਅੱਗ ਉਸ ਕਾਰ ਦੇ ਵਿੱਚ ਲੱਗੀ ਹੈ। ਔਰ ਇਸ ਤੋਂ ਇਲਾਵਾ ਜਿਹੜੇ ਪਰਿਵਾਰ ਦੇ ਮੈਂਬਰ ਸੀਗੇ, ਤਿੰਨ ਮੈਂਬਰ ਜਿਹੜੇ ਕਿ ਇਸ ਘਟਨਾ ਦੇ ਵਿੱਚ ਸ਼ਿਕਾਰ ਹੋਏ ਨੇ। ਸੋ ਅਹਿਮ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਹੁਤ ਹੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈਗੀ। ਫਿਰੋਜ਼ਪੁਰ ਦੇ ਘਰ ਦੇ ਉੱਪਰ ਡਰੋਨ ਡਿੱਗ ਗਿਆ, ਤਿੰਨ ਲੋਕ ਝੁਲਸੇ ਨੇ। ਪੰਜਾਬ ਦੇ ਸੱਤ ਜ਼ਿਲ੍ਹਿਆਂ ਦੇ ਉੱਪਰ ਪਾਕਿਸਤਾਨ ਹਮਲਾ ਕਰ ਰਿਹਾ, ਸੱਤ ਜ਼ਿਲ੍ਹਿਆਂ ਤੇ ਹਮਲਾ ਕੀਤਾ ਹੈਗਾ। ਫਾਜ਼ਿਲਕਾ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਗੁਰਦਾਸਪੁਰ ਅਤੇ ਪਠਾਨਕੋਟ ਤੇ ਹਮਲਾ ਕੀਤਾ ਗਿਆ। ਪਾਕਿਸਤਾਨੀ ਡਰੋਨ ਉਸੇ ਤਾਂ ਆਰਮੀ ਦੇ ਡਿਫੈਂਸ ਸਿਸਟਮ ਨੇ ਉਹਨਾਂ ਨੂੰ ਅਸਮਾਨ ਤੋਂ ਹੀ ਉਡਾਉਣਾ ਸ਼ੁਰੂ ਕਰ ਦਿੱਤਾ। ਹਾਲਾਂਕਿ ਪਾਕਿਸਤਾਨ ਲਗਾਤਾਰ ਡਰੋਨ ਭੇਜ ਰਿਹਾ। ਫਿਰੋਜ਼ਪੁਰ ਦੇ ਖਾਈ ਮੇਮੇ ਦੇ ਪਿੰਡ ਦੇ ਵਿੱਚ ਡਰੋਨ ਡਿੱਗਣ ਤੋਂ ਬਾਅਦ ਅੱਗ ਲੱਗੀ ਹੈ ਘਰ ਦੇ ਵਿੱਚ। ਇੱਥੇ ਤਿੰਨ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਤਿੰਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਹੈ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਜਿਸ ਵੇਲੇ ਡਰੋਨ ਡਿੱਗਿਆ, ਘਰ ਦੀ ਲਾਈਟ ਚੱਲ ਰਹੀ ਸੀ ਤੇ ਉੱਥੇ ਗੁਰਦਾਸਪੁਰ ਦੇ ਕਰਤਾਰਪੁਰ ਕੋਰੀਡੋਰ ਦੇ ਵਿੱਚ ਵੀਹ ਕਿਲੋਮੀਟਰ ਦੂਰ ਤੇਜ਼ ਜਿਹੜਾ ਹੈ ਧਮਾਕਾ ਹੋਇਆ। ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਵੀ ਸਮਝਣ ਦੀ ਲੋੜ ਹੈ ਕਿ ਬਲੈਕ ਆਊਟ ਦਾ ਮਤਲਬ ਕੀ ਹੈ। ਬਲੈਕ ਆਊਟ ਦਾ ਮਤਲਬ ਹੈ ਕਿ ਬਿਲਕੁਲ ਬੰਦ ਹਨੇਰਾ, ਤੇ ਲੋਕ ਜਿਹੜੇ ਲਾਈਟਾਂ ਚਲਾਉਂਦੇ ਨੇ, ਵਿੱਚ ਲਾਈਟ ਚਲਾ ਕੇ ਬੈਠ ਜਾਂਦੇ ਨੇ ਜਾਂ ਕੋਈ ਦੀਵਾ ਬਾਲ ਲੈਂਦੇ ਨੇ ਜਾਂ ਇਨਵਰਟਰ ਚਲਾ ਕੇ ਲਾਈਟ ਚਲਾਉਂਦੇ ਨੇ, ਤਾਂ ਉਹ ਇਸ ਚੀਜ਼ ਨਾ ਕਰਨ, ਕਿਉਂਕਿ ਜਿਹੜੇ ਅੱਤਵਾਦੀ ਨੇ ਉਹ ਇਸ ਚੀਜ਼ ਨੂੰ ਨਿਸ਼ਾਨਾ ਬਣਾਉਂਦੇ ਨੇ। ਬਹੁਤ ਹੀ ਜ਼ਿਆਦਾ ਸਮਝਣ ਦੀ ਤੇ ਗੰਭੀਰਤਾ ਦੇ ਨਾਲ ਲੈਣ ਦੀ ਲੋੜ ਹੈਗੀ ਹੈ। ਤੇ ਇਹ ਹਮਲਾ ਕਹਿੰਦੇ ਇਸੇ ਤਰ੍ਹਾਂ ਹੋਇਆ ਕਿ ਘਰ ਦੀ ਲਾਈਟ ਚੱਲ ਰਹੀ ਸੀਗੀ, ਤਾਂ ਜਿਸ ਤੋਂ ਬਾਅਦ ਕਹਿੰਦੇ ਕਿ ਇਹ ਡਰੋਨ ਆ ਕੇ ਡਿੱਗਿਆ ਹੈਗਾ, ਗੋਲਾ ਆ ਕੇ ਉੱਥੇ ਡਿੱਗਿਆ, ਤੇ ਜਿਸ ਤੋਂ ਬਾਅਦ ਜਿਹੜਾ ਘਰ ਦੇ ਤਿੰਨ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਤੇ ਮੌਕੇ ਤੇ ਐਸਐਸਪੀ ਪਹੁੰਚੇ ਨੇ, ਤਾਂ ਉਹਨਾਂ ਦੇ ਵੱਲੋਂ ਕੀ ਗੱਲਬਾਤ ਕਹੀ ਗਈ ਹੈ ਇਸ ਹਮਲੇ ਨੂੰ ਲੈ ਕੇ, ਤਾਂ ਆਓ ਸੁਣਦੇ ਹਾਂ।
ਦੇਖੋ, ਇਹ ਤਿੰਨ ਜਣੇ ਦੀ ਸੂਚਨਾ ਹੈ ਤੱਕ, ਬਾਕੀ ਹਜੇ ਕੋਈ ਹੋਰ ਸੂਚਨਾ ਨਹੀਂ ਤੇ ਅਹ, ਇਹ ਵੀ ਬਰਨ ਇੰਜਰੀਜ਼ ਹੈ ਮੋਸਟ ਪ੍ਰੋਬਬਲੀ, ਬਾਕੀ ਜਾ ਕੇ ਅੰਦਰ ਦੇਖਦੇ
ਸਰ, ਕਿੰਨੇ ਕੁ ਧਮਾਕੇ ਹੋਏ ਸਰ?
ਕਿੰਨੇ ਕੁ ਹਮਲੇ ਹੋਏ ਨੇ? ਕਿੰਨਾ ਕਿੰਨਾ ਕੁ ਹਮਲਾ ਕੀਤਾ ਜਾ ਰਿਹਾ ਕਿ ਪਾਕਿਸਤਾਨ, ਕਿੰਨੇ ਕੁ ਧਮਾਕੇ ਕੀਤੇ ਗਏ ਨੇ ਪਾਕਿਸਤਾਨ
ਸਰ, ਕਿੰਨੇ ਕੁ ਧਮਾਕੇ ਹੋਣ ਦੀ ਆਵਾਜ਼ ਸੁਣੀ ਹੈ?
ਹਾਂ।
ਵੱਲੋਂ?
ਚਲੋ, ਜਿਹੜੇ ਡਰੋਨ ਸੀਗੇ ਉਹਨਾਂ ਨੂੰ ਮੈਜੋਰਿਟੀ ਡਰੋਨਸ ਨੂੰ ਅਹ, ਜਿਹੜੇ ਆਰਮੀ ਆਰਮੀ ਵੱਲੋਂ ਨਿਊਟਰਲਾਈਜ਼ ਕਰ ਲਿਆ। ਬਾਕੀ ਜਿਹੜੇ ਕੁਛ ਆਹ ਜਿਵੇਂ ਇੱਕ ਹੀ ਹੋਇਆ ਜਿਹੜਾ ਇਨਸੀਡੈਂਟ ਜਿਹੜਾ ਸਾਹਮਣੇ ਆਇਆ, ਬਾਕੀ ਸਾਰੇ ਸਾਡੀ ਟੀਮਸ ਬਾਹਰ ਹੈ ਤੇ ਅਸੀਂ ਦੇਖ ਲਾਂਗੇ ਜੇ ਕੁਝ ਵੀ ਹੋਊਗਾ।
ਸਰ।
ਪ੍ਰਸ਼ਾਸਨ ਦੀ ਨਾਕਾਮੀ ਨਹੀਂ ਮੰਨਦੇ? ਚਾਰ ਤੋਂ ਪੰਜ ਫਾਇਰ, ਉਸ ਤੋਂ ਬਾਅਦ ਬਲੈਕਆਊਟ ਕੀਤਾ ਗਿਆ, ਲਾਈਟਾਂ ਸਾਰੀਆਂ ਚੱਲ ਰਹੀ ਸੀਗੀਆਂ।
ਨਹੀਂ ਜੀ, ਨਹੀਂ ਨਹੀਂ, ਉਹ ਤਾਂ ਇਮੀਡੀਏਟਲੀ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਉਹਦੀ ਆਈ ਸੀ, ਉਦੋਂ ਹੀ ਨਾਲ ਦੀ ਨਾਲ ਉਹਨਾਂ ਨੇ ਕਰ ਲਿਆ।
ਸਰ, ਅਜੇ ਤੱਕ ਇਹੀ ਇੰਜਰਡ ਹੋਣ ਦਾ ਮਾਮਲਾ ਸਾਹਮਣੇ ਆਇਆ, ਕੋਈ ਹੋਰ ਤਾਂ ਨਹੀਂ ਮਾਮਲਾ ਸਾਹਮਣੇ ਆਇਆ ਸਰ?
ਨਹੀਂ, ਹੋਰ ਕੋਈ ਨਹੀਂ ਸਾਹਮਣੇ ਆਇਆ।
ਇਸ ਵੇਲੇ ਦੀ ਬਹੁਤ ਹੀ ਵੱਡੀ ਅਪਡੇਟ ਸਾਹਮਣੇ ਆਈ ਹੈ। ਫਿਰੋਜ਼ਪੁਰ ਦੇ ਘਰ ਤੇ ਡਰੋਨ ਡਿੱਗਿਆ ਹੈ, ਡਰੋਨ ਡਿੱਗਿਆ ਹੈ। ਡਰੋਨ ਡਿੱਗਣ ਤੋਂ ਬਾਅਦ ਅੱਗ ਲੱਗ ਗਈ ਹੈ। ਬਹੁਤ ਹੀ ਵੱਡੀ ਖਬਰ ਇਸ ਵੇਲੇ ਸਾਹਮਣੇ ਆਈ ਹੈ। ਹਾਲਾਂਕਿ ਬਾਕੀ ਜਿਹੜੇ ਡਰੋਨ ਸੀਗੇ ਜੋ ਪਾਕਿਸਤਾਨ ਦੇ ਵੱਲੋਂ ਸਿੱਟੇ ਜਾ ਰਹੇ ਸੀ, ਤਾਂ ਉਹਨਾਂ ਦੇ ਉੱਪਰ ਲਗਾਤਾਰ ਸਾਡੀ ਹਵਾਈ ਟੀਮ ਸੀ ਉਹ ਕਾਰਵਾਈ ਕਰ ਰਹੀ ਸੀ, ਉਹਨਾਂ ਨੂੰ ਉੱਥੇ ਹੀ ਜਿਹੜਾ ਹੈ ਰੋਕ ਦਿੱਤਾ ਜਾਂਦਾ ਸੀ। ਪਰ ਹਾਲ ਹੀ ਦੀ ਘੜੀ ਇਹ ਡਰੋਨ ਜਿਹੜਾ ਹੈ, ਪਹਿਲਾ ਡਰੋਨ ਹੈ ਜਿਹੜਾ ਫਿਰੋਜ਼ਪੁਰ ਦੇ ਇੱਕ ਘਰ ਦੇ ਉੱਤੇ ਡਿੱਗਿਆ ਹੈਗਾ। ਫਿਰੋਜ਼ਪੁਰ ਤੋਂ ਇੱਕ ਘਰ ਦੇ ਉੱਤੇ ਡਰੋਨ ਡਿੱਗਣ ਦੀ ਜਾਣਕਾਰੀ ਮਿਲੀ ਹੈ। ਤਾਂ ਇਸ ਦੌਰਾਨ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਸ ਘਟਨਾ ਦੇ ਵਿੱਚ ਤਿੰਨ ਪਰਿਵਾਰਕ ਮੈਂਬਰਾਂ ਦੇ ਝੁਲਸਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਤਾਂ ਇਸ ਦੌਰਾਨ ਮਿਲੀ ਜਾਣਕਾਰੀ ਦੇ ਮੁਤਾਬਕ ਇਹ ਡਰੋਨ ਘਰ ਵਿੱਚ ਖੜੀ ਇੱਕ ਕਾਰ ਦੇ ਉੱਤੇ ਜਾ ਡਿੱਗਿਆ, ਜਿਸ ਤੋਂ ਬਾਅਦ ਉੱਥੇ ਅੱਗ ਲੱਗ ਗਈ। ਇੱਕ ਕਾਰ ਸੀ, ਉਹ ਉਹ ਤੇ ਅੱਗ ਲੱਗੀ ਔਰ ਤਿੰਨ ਮੈਂਬਰ ਪਰਿਵਾਰਕ ਜਿਹੜੇ ਸੀਗੇ ਉਹ ਵੀ ਵਿੱਚ ਇਸ ਦੇ ਸ਼ਿਕਾਰ ਹੋਏ ਨੇ। ਦੱਸ ਦਈਏ ਕਿ ਜਿਹੜੇ ਕੱਪੜੇ ਸੀਗੇ ਉਹ ਵੀ ਫਟ ਗਏ ਇਸ ਦੌਰਾਨ, ਤਾਂ ਖੂਨੋ ਖੂਨ ਹੋ ਗਏ। ਇੱਕ ਬਜ਼ੁਰਗ ਦੀ ਵੀ ਵੀਡੀਓ ਖਾਸੀ ਸਾਹਮਣੇ ਆ ਰਹੀ ਹੈ, ਇੱਕ ਲੜਕੇ ਦੀ ਵੀਡੀਓ ਖਾਸੀ ਸਾਹਮਣੇ ਆ ਰਹੀ ਹੈ। ਤਿੰਨ ਪਰਿਵਾਰ ਦੇ ਜੀ ਸੀਗੇ ਜਿਨ੍ਹਾਂ ਦੇ ਨਾਲ ਇਹ ਹਾਦਸਾ ਵਾਪਰਿਆ। ਤੇ ਇਸ ਦੌਰਾਨ ਫਿਰੋਜ਼ਪੁਰ ਐਸਐਸਪੀ ਵੀ ਘਟਨਾ ਸੰਬੰਧੀ ਜਾਣਕਾਰੀ ਉਹਨਾਂ ਨੇ ਦਿੱਤੀ ਹੈ। ਤੇ ਇਸ ਘਟਨਾ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਤਿੰਨ ਲੋਕ ਜ਼ਖਮੀ ਹੋਏ ਨੇ। ਫਿਲਹਾਲ ਇਹ ਖਬਰ ਹੈ, ਇੱਕੋ ਹੀ ਅਜਿਹਾ ਮਾਮਲਾ ਹੈ। ਤਾਂ ਬਾਕੀ ਸਾਰੇ ਜਿਹੜੇ ਉਹਨਾਂ ਨੇ ਕਿਹਾ ਕਿ ਡਰੋਨ ਸੀਗੇ, ਉਹਨਾਂ ਨੂੰ ਤਬਾਹ ਕਰ ਦਿੱਤਾ ਗਿਆ। ਤੇ ਇਸ ਤੋਂ ਇਲਾਵਾ ਫਿਲਹਾਲ ਹਜੇ ਕਿਸੇ ਹੋਰ ਘਟਨਾ ਬਾਰੇ ਕੋਈ ਵੀ ਜਾਣਕਾਰੀ ਨਹੀਂ ਸਾਹਮਣੇ ਵੀ ਕੋਈ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਹੋਈ ਹੋਵੇ। ਤਾਂ ਇਹ ਪਹਿਲੀ ਘਟਨਾ ਸੀਗੀ। ਤਾਂ ਜਿਨ੍ਹਾਂ ਨੂੰ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਹੈ, ਇਲਾਜ ਦੇ ਲਈ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਲੈ ਕੇ ਗਏ ਨੇ ਤੇ ਉਹਨਾਂ ਦਾ ਇਲਾਜ ਚੱਲ ਰਿਹਾ। ਪਰਿਵਾਰ ਦੇ ਤਿੰਨ ਲੋਕ ਜਿਹੜੇ ਨੇ ਝੁਲਸੇ ਨੇ। ਤਾਂ ਜਦੋਂ ਹੀ ਸ਼ਾਮ ਦਾ ਵੇਲਾ ਆਉਂਦਾ ਹੈ ਤਾਂ ਉਦੋਂ ਹੀ pakistan ਹਮਲੇ ਕਰਨੇ ਸ਼ੁਰੂ ਕਰ ਦਿੰਦਾ ਹੈ। ਤਾਂ ਰਾਤ ਸਾਢੇ ਅੱਠ ਵਜੇ ਪੰਜਾਬ ਦੇ ਫਿਰੋਜ਼ਪੁਰ ਦੇ ਵਿੱਚ ਅੰਮ੍ਰਿਤਸਰ ਤੇ ਮਿਜ਼ਾਈਲ ਅਟੈਕ ਕੀਤਾ ਗਿਆ ਔਰ ਇਸੇ ਨੀਅਰ ਅਬਾਊਟ ਇਸੇ ਸਮੇਂ ਜਿਹੜਾ ਇਹ ਹਮਲੇ ਦੀ ਗੱਲ ਸਾਹਮਣੇ ਆਈ ਹੈ। ਤਾਂ ਮੌਕੇ ਤੇ ਜਿਹੜਾ ਸਾਡੀ ਟੀਮਾਂ ਨੇ ਇਹਨੂੰ ਨਾਕਾਮ ਕੀਤਾ ਗਿਆ ਸੀ। ਪਰ ਜਿਹੜੀ ਫਿਰੋਜ਼ਪੁਰ ਦੀ ਇਹ ਹਮਲੇ ਦੀ ਗੱਲ ਸਾਹਮਣੇ ਕਿ ਉੱਤੋਂ ਜਿਹੜੇ ਗੋਲੇ ਆਏ ਨੇ, ਤਾਂ ਉਦੋਂ ਬਾਅਦ ਜਿਹੜੇ ਘਰ ਤੇ ਡਿੱਗੇ ਨੇ ਤੇ ਉਸ ਤੋਂ ਬਾਅਦ ਘਰ ਦੇ ਵਿੱਚ ਜਿਹੜੀ ਖੜੀ ਕਾਰ ਸੀਗੀ ਉਹ ਵੀ ਸੜ ਕੇ ਸੁਆਹ ਹੋ ਗਈ, ਉਹ ਵੀ ਭਿਆਨਕ ਅੱਗ ਉਸ ਕਾਰ ਦੇ ਵਿੱਚ ਲੱਗੀ ਹੈ। ਔਰ ਇਸ ਤੋਂ ਇਲਾਵਾ ਜਿਹੜੇ ਪਰਿਵਾਰ ਦੇ ਮੈਂਬਰ ਸੀਗੇ, ਤਿੰਨ ਮੈਂਬਰ ਜਿਹੜੇ ਕਿ ਇਸ ਘਟਨਾ ਦੇ ਵਿੱਚ ਸ਼ਿਕਾਰ ਹੋਏ ਨੇ। ਸੋ ਅਹਿਮ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਹੁਤ ਹੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈਗੀ। ਫਿਰੋਜ਼ਪੁਰ ਦੇ ਘਰ ਦੇ ਉੱਪਰ ਡਰੋਨ ਡਿੱਗ ਗਿਆ, ਤਿੰਨ ਲੋਕ ਝੁਲਸੇ ਨੇ। ਪੰਜਾਬ ਦੇ ਸੱਤ ਜ਼ਿਲ੍ਹਿਆਂ ਦੇ ਉੱਪਰ pakistan ਹਮਲਾ ਕਰ ਰਿਹਾ, ਸੱਤ ਜ਼ਿਲ੍ਹਿਆਂ ਤੇ ਹਮਲਾ ਕੀਤਾ ਹੈਗਾ। ਫਾਜ਼ਿਲਕਾ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਗੁਰਦਾਸਪੁਰ ਅਤੇ ਪਠਾਨਕੋਟ ਤੇ ਹਮਲਾ ਕੀਤਾ ਗਿਆ। ਪਾਕਿਸਤਾਨੀ ਡਰੋਨ ਉਸੇ ਤਾਂ ਆਰਮੀ ਦੇ ਡਿਫੈਂਸ ਸਿਸਟਮ ਨੇ ਉਹਨਾਂ ਨੂੰ ਅਸਮਾਨ ਤੋਂ ਹੀ ਉਡਾਉਣਾ ਸ਼ੁਰੂ ਕਰ ਦਿੱਤਾ। ਹਾਲਾਂਕਿ pakistan ਲਗਾਤਾਰ ਡਰੋਨ ਭੇਜ ਰਿਹਾ। ਫਿਰੋਜ਼ਪੁਰ ਦੇ ਖਾਈ ਮੇਮੇ ਦੇ ਪਿੰਡ ਦੇ ਵਿੱਚ ਡਰੋਨ ਡਿੱਗਣ ਤੋਂ ਬਾਅਦ ਅੱਗ ਲੱਗੀ ਹੈ ਘਰ ਦੇ ਵਿੱਚ। ਇੱਥੇ ਤਿੰਨ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਤਿੰਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਹੈ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਜਿਸ ਵੇਲੇ ਡਰੋਨ ਡਿੱਗਿਆ, ਘਰ ਦੀ ਲਾਈਟ ਚੱਲ ਰਹੀ ਸੀ ਤੇ ਉੱਥੇ ਗੁਰਦਾਸਪੁਰ ਦੇ ਕਰਤਾਰਪੁਰ ਕੋਰੀਡੋਰ ਦੇ ਵਿੱਚ ਵੀਹ ਕਿਲੋਮੀਟਰ ਦੂਰ ਤੇਜ਼ ਜਿਹੜਾ ਹੈ ਧਮਾਕਾ ਹੋਇਆ। ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਵੀ ਸਮਝਣ ਦੀ ਲੋੜ ਹੈ ਕਿ ਬਲੈਕ ਆਊਟ ਦਾ ਮਤਲਬ ਕੀ ਹੈ। ਬਲੈਕ ਆਊਟ ਦਾ ਮਤਲਬ ਹੈ ਕਿ ਬਿਲਕੁਲ ਬੰਦ ਹਨੇਰਾ, ਤੇ ਲੋਕ ਜਿਹੜੇ ਲਾਈਟਾਂ ਚਲਾਉਂਦੇ ਨੇ, ਵਿੱਚ ਲਾਈਟ ਚਲਾ ਕੇ ਬੈਠ ਜਾਂਦੇ ਨੇ ਜਾਂ ਕੋਈ ਦੀਵਾ ਬਾਲ ਲੈਂਦੇ ਨੇ ਜਾਂ ਇਨਵਰਟਰ ਚਲਾ ਕੇ ਲਾਈਟ ਚਲਾਉਂਦੇ ਨੇ, ਤਾਂ ਉਹ ਇਸ ਚੀਜ਼ ਨਾ ਕਰਨ, ਕਿਉਂਕਿ ਜਿਹੜੇ ਅੱਤਵਾਦੀ ਨੇ ਉਹ ਇਸ ਚੀਜ਼ ਨੂੰ ਨਿਸ਼ਾਨਾ ਬਣਾਉਂਦੇ ਨੇ। ਬਹੁਤ ਹੀ ਜ਼ਿਆਦਾ ਸਮਝਣ ਦੀ ਤੇ ਗੰਭੀਰਤਾ ਦੇ ਨਾਲ ਲੈਣ ਦੀ ਲੋੜ ਹੈਗੀ ਹੈ। ਤੇ ਇਹ ਹਮਲਾ ਕਹਿੰਦੇ ਇਸੇ ਤਰ੍ਹਾਂ ਹੋਇਆ ਕਿ ਘਰ ਦੀ ਲਾਈਟ ਚੱਲ ਰਹੀ ਸੀਗੀ, ਤਾਂ ਜਿਸ ਤੋਂ ਬਾਅਦ ਕਹਿੰਦੇ ਕਿ ਇਹ ਡਰੋਨ ਆ ਕੇ ਡਿੱਗਿਆ ਹੈਗਾ, ਗੋਲਾ ਆ ਕੇ ਉੱਥੇ ਡਿੱਗਿਆ, ਤੇ ਜਿਸ ਤੋਂ ਬਾਅਦ ਜਿਹੜਾ ਘਰ ਦੇ ਤਿੰਨ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਤੇ ਮੌਕੇ ਤੇ ਐਸਐਸਪੀ ਪਹੁੰਚੇ ਨੇ, ਤਾਂ ਉਹਨਾਂ ਦੇ ਵੱਲੋਂ ਕੀ ਗੱਲਬਾਤ ਕਹੀ ਗਈ ਹੈ ਇਸ ਹਮਲੇ ਨੂੰ ਲੈ ਕੇ, ਤਾਂ ਆਓ ਸੁਣਦੇ ਹਾਂ।
ਦੇਖੋ, ਇਹ ਤਿੰਨ ਜਣੇ ਦੀ ਸੂਚਨਾ ਹੈ ਤੱਕ, ਬਾਕੀ ਹਜੇ ਕੋਈ ਹੋਰ ਸੂਚਨਾ ਨਹੀਂ ਤੇ ਅਹ, ਇਹ ਵੀ ਬਰਨ ਇੰਜਰੀਜ਼ ਹੈ ਮੋਸਟ ਪ੍ਰੋਬਬਲੀ, ਬਾਕੀ ਜਾ ਕੇ ਅੰਦਰ ਦੇਖ।
ਸਰ, ਕਿੰਨੇ ਕੁ ਧਮਾਕੇ ਹੋਏ ਸਰ?
ਹੋਏ ਨੇ? ਕਿੰਨਾ
ਕਿੰਨਾ ਕੁ ਹਮਲਾ ਕੀਤਾ ਜਾ ਰਿਹਾ? ਸਰ, ਕਿੰਨੇ ਕੁ ਧਮਾਕੇ ਹੋਣ ਦੀ ਆਵਾਜ਼ ਸੁਣੀ ਹੈ?
ਕਿੰਨੇ ਕੁ ਧਮਾਕੇ ਕੀਤੇ ਗਏ ਨੇ ਪਾਕਿਸਤਾਨ ਵੱਲੋਂ?
ਨਹੀਂ, ਚਲੋ ਜਿਹੜੇ ਡਰੋਨ ਸੀਗੇ ਉਹਨਾਂ ਨੂੰ ਮੈਜੋਰਿਟੀ ਡਰੋਨਸ ਨੂੰ ਅਹ, ਜਿਹੜੇ ਆਰਮੀ ਆਰਮੀ ਵੱਲੋਂ ਨਿਊਟਰਲਾਈਜ਼ ਕਰ ਲਿਆ। ਬਾਕੀ ਜਿਹੜੇ ਕੁਛ ਆਹ ਜਿਵੇਂ ਇੱਕ ਹੀ ਹੋਇਆ ਜਿਹੜਾ ਇਨਸੀਡੈਂਟ ਜਿਹੜਾ ਸਾਹਮਣੇ ਆਇਆ, ਬਾਕੀ ਸਾਰੇ ਸਾਡੀ ਟੀਮਸ ਬਾਹਰ ਹੈ ਤੇ ਅਸੀਂ ਦੇਖ ਲਾਂਗੇ ਜੇ ਕੁਝ ਵੀ ਹੋਊਗਾ।
ਪ੍ਰਸ਼ਾਸਨ ਦੀ ਨਾਕਾਮੀ ਨਹੀਂ ਮੰਨਦੇ? ਚਾਰ ਤੋਂ ਪੰਜ ਫਾਇਰ, ਉਸ ਤੋਂ ਬਾਅਦ ਬਲੈਕ ਆਊਟ ਕੀਤਾ ਗਿਆ, ਲਾਈਟਾਂ ਸਰਵੇ ਚੱਲ ਰਹੀ ਸੀ।
ਨਹੀਂ ਨਹੀਂ ਨਹੀਂ, ਉਹ ਤਾਂ ਇਮੀਡੀਏਟਲੀ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਉਹਦੀ ਆਈ ਸੀ, ਉਦੋਂ ਹੀ ਨਾਲ ਦੀ ਨਾਲ ਉਹਨਾਂ ਨੇ।
ਸਰ, ਅਜੇ ਤੱਕ ਇਹੀ ਇੰਜਰਡ ਹੋਣ ਦਾ ਮਾਮਲਾ ਸਾਹਮਣੇ ਆਇਆ, ਕੋਈ ਹੋਰ ਤਾਂ ਨਹੀਂ ਮਾਮਲਾ ਸਾਹਮਣੇ ਆਇਆ ਸਰ?
ਨਹੀਂ, ਹੋਰ ਕੋਈ ਨਹੀਂ ਸਾਹਮਣੇ ਆਇਆ।
ਇਸ ਵੇਲੇ ਦੀ ਬਹੁਤ ਹੀ ਵੱਡੀ ਅਪਡੇਟ ਸਾਹਮਣੇ ਆਈ ਹੈ। ਫਿਰੋਜ਼ਪੁਰ ਦੇ ਘਰ ਤੇ ਡਰੋਨ ਡਿੱਗਿਆ ਹੈ, ਡਰੋਨ ਡਿੱਗਿਆ ਹੈ। ਡਰੋਨ ਡਿੱਗਣ ਤੋਂ ਬਾਅਦ ਅੱਗ ਲੱਗ ਗਈ ਹੈ। ਬਹੁਤ ਹੀ ਵੱਡੀ ਖਬਰ ਇਸ ਵੇਲੇ ਸਾਹਮਣੇ ਆਈ ਹੈ। ਹਾਲਾਂਕਿ ਬਾਕੀ ਜਿਹੜੇ ਡਰੋਨ ਸੀਗੇ ਜੋ ਪਾਕਿਸਤਾਨ ਦੇ ਵੱਲੋਂ ਸਿੱਟੇ ਜਾ ਰਹੇ ਸੀ, ਤਾਂ ਉਹਨਾਂ ਦੇ ਉੱਪਰ ਲਗਾਤਾਰ ਸਾਡੀ ਹਵਾਈ ਟੀਮ ਸੀ ਉਹ ਕਾਰਵਾਈ ਕਰ ਰਹੀ ਸੀ, ਉਹਨਾਂ ਨੂੰ ਉੱਥੇ ਹੀ ਜਿਹੜਾ ਹੈ ਰੋਕ ਦਿੱਤਾ ਜਾਂਦਾ ਸੀ। ਪਰ ਹਾਲ ਹੀ ਦੀ ਘੜੀ ਡਰੋਨ ਜਿਹੜਾ ਹੈ, ਪਹਿਲਾ ਡਰੋਨ ਹੈ ਜਿਹੜਾ ਫਿਰੋਜ਼ਪੁਰ ਦੇ ਇੱਕ ਘਰ ਦੇ ਉੱਤੇ ਡਿੱਗਿਆ ਹੈਗਾ। ਫਿਰੋਜ਼ਪੁਰ ਦੇ ਘਰ ਦੇ ਉੱਤੇ ਡਰੋਨ ਡਿੱਗਣ ਦੀ ਜਾਣਕਾਰੀ ਮਿਲੀ ਹੈ। ਤਾਂ ਇਸ ਦੌਰਾਨ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਸ ਘਟਨਾ ਦੇ ਵਿੱਚ ਤਿੰਨ ਪਰਿਵਾਰਕ ਮੈਂਬਰਾਂ ਦੇ ਝੁਲਸਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਤਾਂ ਇਸ ਦੌਰਾਨ ਮਿਲੀ ਜਾਣਕਾਰੀ ਦੇ ਮੁਤਾਬਕ ਇਹ ਡਰੋਨ ਘਰ ਵਿੱਚ ਖੜੀ ਇੱਕ ਕਾਰ ਦੇ ਉੱਤੇ ਜਾ ਡਿੱਗਿਆ, ਜਿਸ ਤੋਂ ਬਾਅਦ ਉੱਥੇ ਅੱਗ ਲੱਗ ਗਈ। ਇੱਕ ਕਾਰ ਸੀ, ਉਹ ਉਹ ਤੇ ਅੱਗ ਲੱਗੀ ਔਰ ਤਿੰਨ ਮੈਂਬਰ ਪਰਿਵਾਰਕ ਜਿਹੜੇ ਸੀਗੇ ਉਹ ਵੀ ਵਿੱਚ ਇਸ ਦੇ ਸ਼ਿਕਾਰ ਹੋਏ ਨੇ। ਦੱਸ ਦਈਏ ਕਿ ਜਿਹੜੇ ਕੱਪੜੇ ਸੀਗੇ ਉਹ ਵੀ ਫਟ ਗਏ ਇਸ ਦੌਰਾਨ, ਤਾਂ ਖੂਨੋ ਖੂਨ ਹੋ ਗਏ। ਇੱਕ ਬਜ਼ੁਰਗ ਦੀ ਵੀ ਵੀਡੀਓ ਖਾਸੀ ਸਾਹਮਣੇ ਆ ਰਹੀ ਹੈ, ਇੱਕ ਲੜਕੇ ਦੀ ਵੀਡੀਓ ਖਾਸੀ ਸਾਹਮਣੇ ਆ ਰਹੀ ਹੈ। ਤਿੰਨ ਪਰਿਵਾਰ ਦੇ ਜੀ ਸੀਗੇ ਜਿਨ੍ਹਾਂ ਦੇ ਨਾਲ ਇਹ ਹਾਦਸਾ ਵਾਪਰਿਆ। ਤੇ ਇਸ ਦੌਰਾਨ ਫਿਰੋਜ਼ਪੁਰ ਐਸਐਸਪੀ ਵੀ ਘਟਨਾ ਸੰਬੰਧੀ ਜਾਣਕਾਰੀ ਉਹਨਾਂ ਨੇ ਦਿੱਤੀ ਹੈ। ਤੇ ਇਸ ਘਟਨਾ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਤਿੰਨ ਲੋਕ ਜ਼ਖਮੀ ਹੋਏ ਨੇ। ਫਿਲਹਾਲ ਇਹ ਖਬਰ ਹੈ, ਇੱਕੋ ਹੀ ਅਜਿਹਾ ਮਾਮਲਾ ਹੈ। ਤਾਂ ਬਾਕੀ ਸਾਰੇ ਜਿਹੜੇ ਉਹਨਾਂ ਨੇ ਕਿਹਾ ਕਿ ਡਰੋਨ ਸੀਗੇ ਉਹਨਾਂ ਨੂੰ ਤਬਾਹ ਕਰ ਦਿੱਤਾ ਗਿਆ। ਤੇ ਇਸ ਤੋਂ ਇਲਾਵਾ ਫਿਲਹਾਲ ਹਜੇ ਕਿਸੇ ਹੋਰ ਘਟਨਾ ਬਾਰੇ ਕੋਈ ਵੀ ਜਾਣਕਾਰੀ ਨਹੀਂ ਸਾਹਮਣੇ ਵੀ ਕੋਈ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਹੋਈ ਹੋਵੇ। ਤਾਂ ਇਹ ਪਹਿਲੀ ਘਟਨਾ ਸੀਗੀ। ਤਾਂ ਜਿਨ੍ਹਾਂ ਨੂੰ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਹੈ, ਇਲਾਜ ਦੇ ਲਈ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਲੈ ਕੇ ਗਏ ਨੇ ਤੇ ਉਹਨਾਂ ਦਾ ਇਲਾਜ ਚੱਲ ਰਿਹਾ। ਪਰਿਵਾਰ ਦੇ ਤਿੰਨ ਲੋਕ ਜਿਹੜੇ ਨੇ ਝੁਲਸੇ ਨੇ। ਤਾਂ ਜਦੋਂ ਹੀ ਸ਼ਾਮ ਦਾ ਵੇਲਾ ਆਉਂਦਾ ਹੈ ਤਾਂ ਉਦੋਂ ਹੀ ਪਾਕਿਸਤਾਨ ਹਮਲੇ ਕਰਨੇ ਸ਼ੁਰੂ ਕਰ ਦਿੰਦਾ ਹੈ। ਤਾਂ ਰਾਤ ਸਾਢੇ ਅੱਠ ਵਜੇ ਪੰਜਾਬ ਦੇ ਫਿਰੋਜ਼ਪੁਰ ਦੇ ਵਿੱਚ ਅੰਮ੍ਰਿਤਸਰ ਤੇ ਮਿਜ਼ਾਈਲ ਅਟੈਕ ਕੀਤਾ ਗਿਆ ਔਰ ਇਸੇ ਨੀਅਰ ਅਬਾਊਟ ਇਸੇ ਸਮੇਂ ਜਿਹੜਾ ਇਹ ਹਮਲੇ ਦੀ ਗੱਲ ਸਾਹਮਣੇ ਆਈ ਹੈ। ਤਾਂ ਮੌਕੇ ਤੇ ਜਿਹੜਾ ਸਾਡੀ ਟੀਮਾਂ ਨੇ ਇਹਨੂੰ ਨਾਕਾਮ ਕੀਤਾ ਗਿਆ ਸੀ। ਪਰ ਜਿਹੜੀ ਫਿਰੋਜ਼ਪੁਰ ਦੀ ਇਹ ਹਮਲੇ ਦੀ ਗੱਲ ਸਾਹਮਣੇ ਕਿ ਉੱਤੋਂ ਜਿਹੜੇ ਗੋਲੇ ਆਏ ਨੇ ਤਾਂ ਉਦੋਂ ਬਾਅਦ ਜਿਹੜੇ ਘਰ ਤੇ ਡਿੱਗੇ ਨੇ ਤੇ ਉਸ ਤੋਂ ਬਾਅਦ ਘਰ ਦੇ ਵਿੱਚ ਜਿਹੜੀ ਖੜੀ ਕਾਰ ਸੀਗੀ ਉਹ ਵੀ ਸੜ ਕੇ ਸੁਆਹ ਹੋ ਗਈ, ਉਹ ਵੀ ਭਿਆਨਕ ਅੱਗ ਉਸ ਕਾਰ ਦੇ ਵਿੱਚ ਲੱਗੀ ਔਰ ਇਸ ਤੋਂ ਇਲਾਵਾ ਜਿਹੜੇ ਪਰਿਵਾਰ ਦੇ ਮੈਂਬਰ ਸੀਗੇ, ਤਿੰਨ ਮੈਂਬਰ ਜਿਹੜੇ ਕਿ ਇਸ ਘਟਨਾ ਦੇ ਵਿੱਚ ਸ਼ਿਕਾਰ ਹੋਏ ਨੇ।
ਸੋ ਅਹਿਮ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਹੁਤ ਹੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈਗੀ। ਫਿਰੋਜ਼ਪੁਰ ਦੇ ਘਰ ਦੇ ਉੱਪਰ ਡਰੋਨ ਡਿੱਗ ਗਿਆ, ਤਿੰਨ ਲੋਕ ਝੁਲਸੇ ਨੇ। ਪੰਜਾਬ ਦੇ ਸੱਤ ਜ਼ਿਲ੍ਹਿਆਂ ਦੇ ਉੱਪਰ ਪਾਕਿਸਤਾਨ ਹਮਲਾ ਕਰ ਰਿਹਾ। ਸੱਤ ਜ਼ਿਲ੍ਹਿਆਂ ਤੇ ਹਮਲਾ ਕੀਤਾ ਹੈਗਾ। ਫਾਜ਼ਿਲਕਾ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਗੁਰਦਾਸਪੁਰ ਅਤੇ ਪਠਾਨਕੋਟ ਤੇ ਹਮਲਾ ਕੀਤਾ ਗਿਆ। ਪਾਕਿਸਤਾਨੀ ਡਰੋਨ ਉਸੇ ਤਾਂ ਆਰਮੀ ਦੇ ਡਿਫੈਂਸ ਸਿਸਟਮ ਨੇ ਉਹਨਾਂ ਨੂੰ ਅਸਮਾਨ ਤੋਂ ਹੀ ਉਡਾਉਣਾ ਸ਼ੁਰੂ ਕਰ ਦਿੱਤਾ। ਹਾਲਾਂਕਿ ਪਾਕਿਸਤਾਨ ਲਗਾਤਾਰ ਡਰੋਨ ਭੇਜ ਰਿਹਾ। ਫਿਰੋਜ਼ਪੁਰ ਦੇ ਖਾਈ ਮੇਮੇ ਦੇ ਪਿੰਡ ਦੇ ਵਿੱਚ ਡਰੋਨ ਡਿੱਗਣ ਤੋਂ ਬਾਅਦ ਅੱਗ ਲੱਗੀ ਹੈ ਘਰ ਦੇ ਵਿੱਚ। ਇੱਥੇ ਤਿੰਨ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਤਿੰਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਹੈ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਜਿਸ ਵੇਲੇ ਡਰੋਨ ਡਿੱਗਿਆ, ਘਰ ਦੀ ਲਾਈਟ ਚੱਲ ਰਹੀ ਸੀ ਤੇ ਉੱਥੇ ਗੁਰਦਾਸਪੁਰ ਦੇ ਕਰਤਾਰਪੁਰ ਕੋਰੀਡੋਰ ਦੇ ਵਿੱਚ ਵੀਹ ਕਿਲੋਮੀਟਰ ਦੂਰ ਤੇਜ਼ ਜਿਹੜਾ ਹੈ ਧਮਾਕਾ ਹੋਇਆ। ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਵੀ ਸਮਝਣ ਦੀ ਲੋੜ ਹੈ ਕਿ ਬਲੈਕ ਆਊਟ ਦਾ ਮਤਲਬ ਕੀ ਹੈ। ਬਲੈਕ ਆਊਟ ਦਾ ਮਤਲਬ ਹੈ ਕਿ ਬਿਲਕੁਲ ਬੰਦ ਹਨੇਰਾ, ਤੇ ਲੋਕ ਜਿਹੜੇ ਲਾਈਟਾਂ ਚਲਾਉਂਦੇ ਨੇ, ਵਿੱਚ ਲਾਈਟ ਚਲਾ ਕੇ ਬੈਠ ਜਾਂਦੇ ਨੇ ਜਾਂ ਕੋਈ ਦੀਵਾ ਬਾਲ ਲੈਂਦੇ ਨੇ ਜਾਂ ਇਨਵਰਟਰ ਚਲਾ ਕੇ ਲਾਈਟ ਚਲਾਉਂਦੇ ਨੇ, ਤਾਂ ਉਹ ਇਸ ਚੀਜ਼ ਨਾ ਕਰਨ, ਕਿਉਂਕਿ ਜਿਹੜੇ ਅੱਤਵਾਦੀ ਨੇ ਉਹ ਇਸ ਚੀਜ਼ ਨੂੰ ਨਿਸ਼ਾਨਾ ਬਣਾਉਂਦੇ ਨੇ। ਬਹੁਤ ਹੀ ਜ਼ਿਆਦਾ ਸਮਝਣ ਦੀ ਤੇ ਗੰਭੀਰਤਾ ਦੇ ਨਾਲ ਲੈਣ ਦੀ ਲੋੜ ਹੈਗੀ ਹੈ। ਤੇ ਇਹ ਹਮਲਾ ਕਹਿੰਦੇ ਇਸੇ ਤਰ੍ਹਾਂ ਹੋਇਆ ਕਿ ਘਰ ਦੀ ਲਾਈਟ ਚੱਲ ਰਹੀ ਸੀਗੀ, ਤਾਂ ਜਿਸ ਤੋਂ ਬਾਅਦ ਕਹਿੰਦੇ ਕਿ ਇਹ ਡਰੋਨ ਆ ਕੇ ਡਿੱਗਿਆ ਹੈਗਾ, ਗੋਲਾ ਆ ਕੇ ਉੱਥੇ ਡਿੱਗਿਆ, ਤੇ ਜਿਸ ਤੋਂ ਬਾਅਦ ਜਿਹੜਾ ਘਰ ਦੇ ਤਿੰਨ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਤੇ ਮੌਕੇ ਤੇ ਐਸਐਸਪੀ ਪਹੁੰਚੇ ਨੇ, ਤਾਂ ਉਹਨਾਂ ਦੇ ਵੱਲੋਂ ਕੀ ਗੱਲਬਾਤ ਕਹੀ ਗਈ ਹੈ ਇਸ ਹਮਲੇ ਨੂੰ ਲੈ ਕੇ, ਤਾਂ ਆਓ ਸੁਣਦੇ ਹਾਂ।
ਦੇਖੋ, ਇਹ ਤਿੰਨ ਜਣੇ ਦੀ ਸੂਚਨਾ ਹੈ ਤੱਕ, ਬਾਕੀ ਹਜੇ ਕੋਈ ਹੋਰ ਸੂਚਨਾ ਨਹੀਂ। ਤੇ ਅਹ, ਇਹ ਵੀ ਬਰਨ ਇੰਜਰੀਜ਼ ਹੈ ਮੋਸਟ ਪ੍ਰੋਬਬਲੀ, ਬਾਕੀ ਜਾ ਕੇ ਅੰਦਰ ਦੇਖ।
ਸਰ, ਕਿੰਨੇ ਕੁ ਧਮਾਕੇ ਹੋਏ ਸਰ?
ਹੋਏ ਨੇ? ਕਿੰਨਾ ਕਿੰਨਾ ਕੁ ਹਮਲਾ ਕੀਤਾ ਜਾ ਰਿਹਾ?
ਸਰ, ਕਿੰਨੇ ਕੁ ਧਮਾਕੇ ਹੋਣ ਦੀ ਆਵਾਜ਼ ਸੁਣੀ ਹੈ?
ਕਿੰਨੇ ਕੁ ਧਮਾਕੇ ਕੀਤੇ ਗਏ ਨੇ ਪਾਕਿਸਤਾਨ ਵੱਲੋਂ?
ਚਲੋ, ਜਿਹੜੇ ਡਰੋਨ ਸੀਗੇ ਉਹਨਾਂ ਨੂੰ ਮੈਜੋਰਿਟੀ ਡਰੋਨਸ ਨੂੰ ਅਹ, ਜਿਹੜੇ ਆਰਮੀ ਆਰਮੀ ਵੱਲੋਂ ਨਿਊਟਰਲਾਈਜ਼ ਕਰ ਲਿਆ। ਬਾਕੀ ਜਿਹੜੇ ਕੁਛ ਆਹ ਜਿਵੇਂ ਇੱਕ ਹੀ ਹੋਇਆ ਜਿਹੜਾ ਇਨਸੀਡੈਂਟ ਜਿਹੜਾ ਸਾਹਮਣੇ ਆਇਆ, ਬਾਕੀ ਸਾਰੇ ਸਾਡੀ ਟੀਮਸ ਬਾਹਰ ਹੈ ਤੇ ਅਸੀਂ ਦੇਖ ਲਾਂਗੇ ਜੇ ਕੁਝ ਵੀ ਹੋਊਗਾ।
ਪ੍ਰਸ਼ਾਸਨ ਦੀ ਨਾਕਾਮੀ ਨਹੀਂ ਮੰਨਦੇ? ਚਾਰ ਤੋਂ ਪੰਜ ਫਾਇਰ ਹੋਏ, ਉਸ ਤੋਂ ਬਾਅਦ ਬਲੈਕ ਆਊਟ ਕੀਤਾ ਗਿਆ, ਲਾਈਟਾਂ ਸਾਰੀਆਂ ਚੱਲ ਰਹੀ ਸੀ।
ਨਹੀਂ ਨਹੀਂ ਨਹੀਂ, ਉਹ ਤਾਂ ਇਮੀਡੀਏਟਲੀ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਉਹਦੀ ਆਈ ਸੀ, ਉਦੋਂ ਹੀ ਨਾਲ ਦੀ ਨਾਲ ਉਹਨਾਂ ਨੇ।
ਹਜੇ ਤੱਕ ਇਹੀ ਇੰਜਰਡ ਹੋਣ ਦਾ ਮਾਮਲਾ ਸਾਹਮਣੇ ਆਇਆ, ਕੋਈ ਹੋਰ ਤਾਂ ਨਹੀਂ ਮਾਮਲਾ ਸਾਹਮਣੇ ਆਇਆ?
ਨਹੀਂ, ਹੋਰ ਕੋਈ ਨਹੀਂ ਸਾਹਮਣੇ ਆਇਆ।
ਇਸ ਵੇਲੇ ਦੀ ਬਹੁਤ ਹੀ ਵੱਡੀ ਅਪਡੇਟ ਸਾਹਮਣੇ ਆਈ ਹੈ। ਫਿਰੋਜ਼ਪੁਰ ਦੇ ਘਰ ਤੇ ਡਰੋਨ ਡਿੱਗਿਆ ਹੈ, ਡਰੋਨ ਡਿੱਗਿਆ ਹੈ। ਡਰੋਨ ਡਿੱਗਣ ਤੋਂ ਬਾਅਦ ਅੱਗ ਲੱਗ ਗਈ ਹੈ। ਬਹੁਤ ਹੀ ਵੱਡੀ ਖਬਰ ਇਸ ਵੇਲੇ ਸਾਹਮਣੇ ਆਈ ਹੈ। ਹਾਲਾਂਕਿ ਬਾਕੀ ਜਿਹੜੇ ਡਰੋਨ ਸੀਗੇ ਜੋ ਪਾਕਿਸਤਾਨ ਦੇ ਵੱਲੋਂ ਸਿੱਟੇ ਜਾ ਰਹੇ ਸੀ, ਤਾਂ ਉਹਨਾਂ ਦੇ ਉੱਪਰ ਲਗਾਤਾਰ ਸਾਡੀ ਹਵਾਈ ਟੀਮ ਸੀ ਉਹ ਕਾਰਵਾਈ ਕਰ ਰਹੀ ਸੀ, ਉਹਨਾਂ ਨੂੰ ਉੱਥੇ ਹੀ ਜਿਹੜਾ ਹੈ ਰੋਕ ਦਿੱਤਾ ਜਾਂਦਾ ਸੀ। ਪਰ ਹਾਲ ਹੀ ਦੀ ਘੜੀ ਇਹ ਡਰੋਨ ਜਿਹੜਾ ਹੈ, ਪਹਿਲਾ ਡਰੋਨ ਹੈ ਜਿਹੜਾ ਫਿਰੋਜ਼ਪੁਰ ਦੇ ਇੱਕ ਘਰ ਦੇ ਉੱਤੇ ਡਿੱਗਿਆ ਹੈਗਾ। ਫਿਰੋਜ਼ਪੁਰ ਦੇ ਘਰ ਦੇ ਉੱਤੇ ਡਰੋਨ ਡਿੱਗਣ ਦੀ ਜਾਣਕਾਰੀ ਮਿਲੀ ਹੈ। ਤਾਂ ਇਸ ਦੌਰਾਨ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਸ ਘਟਨਾ ਦੇ ਵਿੱਚ ਤਿੰਨ ਪਰਿਵਾਰਕ ਮੈਂਬਰਾਂ ਦੇ ਝੁਲਸਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਤਾਂ ਇਸ ਦੌਰਾਨ ਮਿਲੀ ਜਾਣਕਾਰੀ ਦੇ ਮੁਤਾਬਕ ਇਹ ਡਰੋਨ ਘਰ ਵਿੱਚ ਖੜੀ ਇੱਕ ਕਾਰ ਦੇ ਉੱਤੇ ਜਾ ਡਿੱਗਿਆ, ਜਿਸ ਤੋਂ ਬਾਅਦ ਉੱਥੇ ਅੱਗ ਲੱਗ ਗਈ। ਇੱਕ ਕਾਰ ਸੀ, ਉਹ ਉਹ ਤੇ ਅੱਗ ਲੱਗੀ ਔਰ ਤਿੰਨ ਮੈਂਬਰ ਪਰਿਵਾਰਕ ਜਿਹੜੇ ਸੀਗੇ ਉਹ ਵੀ ਵਿੱਚ ਇਸ ਦੇ ਸ਼ਿਕਾਰ ਹੋਏ ਨੇ। ਦੱਸ ਦਈਏ ਕਿ ਜਿਹੜੇ ਕੱਪੜੇ ਸੀਗੇ ਉਹ ਵੀ ਫਟ ਗਏ ਇਸ ਦੌਰਾਨ, ਤਾਂ ਖੂਨੋ ਖੂਨ ਹੋ ਗਏ। ਇੱਕ ਬਜ਼ੁਰਗ ਦੀ ਵੀ ਵੀਡੀਓ ਖਾਸੀ ਸਾਹਮਣੇ ਆ ਰਹੀ ਹੈ, ਇੱਕ ਲੜਕੇ ਦੀ ਵੀਡੀਓ ਖਾਸੀ ਸਾਹਮਣੇ ਆ ਰਹੀ ਹੈ। ਤਿੰਨ ਪਰਿਵਾਰ ਦੇ ਜੀ ਸੀਗੇ ਜਿਨ੍ਹਾਂ ਦੇ ਨਾਲ ਇਹ ਹਾਦਸਾ ਵਾਪਰਿਆ। ਤੇ ਇਸ ਦੌਰਾਨ ਫਿਰੋਜ਼ਪੁਰ ਐਸਐਸਪੀ ਵੀ ਘਟਨਾ ਸੰਬੰਧੀ ਜਾਣਕਾਰੀ ਉਹਨਾਂ ਨੇ ਦਿੱਤੀ ਹੈ ਤੇ ਇਸ ਘਟਨਾ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਤਿੰਨ ਲੋਕ ਜ਼ਖਮੀ ਹੋਏ ਨੇ। ਫਿਲਹਾਲ ਇਹ ਖਬਰ ਹੈ, ਇੱਕੋ ਹੀ ਅਜਿਹਾ ਮਾਮਲਾ ਹੈ। ਤਾਂ ਬਾਕੀ ਸਾਰੇ ਜਿਹੜੇ ਉਹਨਾਂ ਨੇ ਕਿਹਾ ਕਿ ਡਰੋਨ ਸੀਗੇ ਉਹਨਾਂ ਨੂੰ ਤਬਾਹ ਕਰ ਦਿੱਤਾ ਗਿਆ। ਤੇ ਇਸ ਤੋਂ ਇਲਾਵਾ ਫਿਲਹਾਲ ਹਜੇ ਕਿਸੇ ਹੋਰ ਘਟਨਾ ਬਾਰੇ ਕੋਈ ਵੀ ਜਾਣਕਾਰੀ ਨਹੀਂ ਸਾਹਮਣੇ ਵੀ ਕੋਈ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਹੋਈ ਹੋਵੇ। ਤਾਂ ਇਹ ਪਹਿਲੀ ਘਟਨਾ ਸੀਗੀ। ਤਾਂ ਜਿਨ੍ਹਾਂ ਨੂੰ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਹੈ, ਇਲਾਜ ਦੇ ਲਈ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਲੈ ਕੇ ਗਏ ਨੇ ਤੇ ਉਹਨਾਂ ਦਾ ਇਲਾਜ ਚੱਲ ਰਿਹਾ। ਪਰਿਵਾਰ ਦੇ ਤਿੰਨ ਲੋਕ ਜਿਹੜੇ ਨੇ ਝੁਲਸੇ ਨੇ। ਤਾਂ ਜਦੋਂ ਹੀ ਸ਼ਾਮ ਦਾ ਵੇਲਾ ਆਉਂਦਾ ਹੈ ਤਾਂ ਉਦੋਂ ਹੀ pakistan ਹਮਲੇ ਕਰਨੇ ਸ਼ੁਰੂ ਕਰ ਦਿੰਦਾ ਹੈ। ਤਾਂ ਰਾਤ ਸਾਢੇ ਅੱਠ ਵਜੇ ਪੰਜਾਬ ਦੇ ਫਿਰੋਜ਼ਪੁਰ ਦੇ ਵਿੱਚ ਅੰਮ੍ਰਿਤਸਰ ਤੇ ਮਿਜ਼ਾਈਲ ਅਟੈਕ ਕੀਤਾ ਗਿਆ ਔਰ ਇਸੇ ਨੀਅਰ ਅਬਾਊਟ ਇਸੇ ਸਮੇਂ ਜਿਹੜਾ ਇਹ ਹਮਲੇ ਦੀ ਗੱਲ ਸਾਹਮਣੇ ਆਈ ਹੈ। ਤਾਂ ਮੌਕੇ ਤੇ ਜਿਹੜਾ ਸਾਡੀ ਟੀਮਾਂ ਨੇ ਇਹਨੂੰ ਨਾਕਾਮ ਕੀਤਾ ਗਿਆ ਸੀ। ਪਰ ਜਿਹੜੀ ਫਿਰੋਜ਼ਪੁਰ ਦੀ ਇਹ ਹਮਲੇ ਦੀ ਗੱਲ ਸਾਹਮਣੇ ਕਿ ਉੱਤੋਂ ਜਿਹੜੇ ਗੋਲੇ ਆਏ ਨੇ ਤਾਂ ਉਦੋਂ ਬਾਅਦ ਜਿਹੜੇ ਘਰ ਤੇ ਡਿੱਗੇ ਨੇ ਤੇ ਉਸ ਤੋਂ ਬਾਅਦ ਘਰ ਦੇ ਵਿੱਚ ਜਿਹੜੀ ਖੜੀ ਕਾਰ ਸੀਗੀ ਉਹ ਵੀ ਸੜ ਕੇ ਸੁਆਹ ਹੋ ਗਈ, ਉਹ ਵੀ ਭਿਆਨਕ ਅੱਗ ਉਸ ਕਾਰ ਦੇ ਵਿੱਚ ਲੱਗੀ ਔਰ ਇਸ ਤੋਂ ਇਲਾਵਾ ਜਿਹੜੇ ਪਰਿਵਾਰ ਦੇ ਮੈਂਬਰ ਸੀਗੇ, ਤਿੰਨ ਮੈਂਬਰ ਜਿਹੜੇ ਕਿ ਇਸ ਘਟਨਾ ਦੇ ਵਿੱਚ ਸ਼ਿਕਾਰ ਹੋਏ ਨੇ। ਸੋ ਅਹਿਮ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਹੁਤ ਹੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈਗੀ। ਫਿਰੋਜ਼ਪੁਰ ਦੇ ਘਰ ਦੇ ਉੱਪਰ ਡਰੋਨ ਡਿੱਗ ਗਿਆ, ਤਿੰਨ ਲੋਕ ਝੁਲਸੇ ਨੇ। ਪੰਜਾਬ ਦੇ ਸੱਤ ਜ਼ਿਲ੍ਹਿਆਂ ਦੇ ਉੱਪਰ pakistan ਹਮਲਾ ਕਰ ਰਿਹਾ, ਸੱਤ ਜ਼ਿਲ੍ਹਿਆਂ ਤੇ ਹਮਲਾ ਕੀਤਾ ਹੈਗਾ। ਫਾਜ਼ਿਲਕਾ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਗੁਰਦਾਸਪੁਰ ਅਤੇ ਪਠਾਨਕੋਟ ਤੇ ਹਮਲਾ ਕੀਤਾ ਗਿਆ। ਪਾਕਿਸਤਾਨੀ ਡਰੋਨ ਉਸੇ ਤਾਂ ਆਰਮੀ ਦੇ ਡਿਫੈਂਸ ਸਿਸਟਮ ਨੇ ਉਹਨਾਂ ਨੂੰ ਅਸਮਾਨ ਤੋਂ ਹੀ ਉਡਾਉਣਾ ਸ਼ੁਰੂ ਕਰ ਦਿੱਤਾ। ਹਾਲਾਂਕਿ pakistan ਲਗਾਤਾਰ ਡਰੋਨ ਭੇਜ ਰਿਹਾ। ਫਿਰੋਜ਼ਪੁਰ ਦੇ ਖਾਈ ਮੇਮੇ ਦੇ ਪਿੰਡ ਦੇ ਵਿੱਚ ਡਰੋਨ ਡਿੱਗਣ ਤੋਂ ਬਾਅਦ ਅੱਗ ਲੱਗੀ ਹੈ ਘਰ ਦੇ ਵਿੱਚ। ਇੱਥੇ ਤਿੰਨ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਤਿੰਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਹੈ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਜਿਸ ਵੇਲੇ ਡਰੋਨ ਡਿੱਗਿਆ ਘਰ ਦੀ ਲਾਈਟ ਚੱਲ ਰਹੀ ਸੀ ਤੇ ਉੱਥੇ ਗੁਰਦਾਸਪੁਰ ਦੇ ਕਰਤਾਰਪੁਰ ਕੋਰੀਡੋਰ ਦੇ ਵਿੱਚ ਵੀਹ ਕਿਲੋਮੀਟਰ ਦੂਰ ਤੇਜ਼ ਜਿਹੜਾ ਹੈ ਧਮਾਕਾ ਹੋਇਆ। ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਵੀ ਸਮਝਣ ਦੀ ਲੋੜ ਹੈ ਕਿ ਬਲੈਕ ਆਊਟ ਦਾ ਮਤਲਬ ਕੀ ਹੈ। ਬਲੈਕ ਆਊਟ ਦਾ ਮਤਲਬ ਹੈ ਕਿ ਬਿਲਕੁਲ ਬੰਦ ਹਨੇਰਾ ਤੇ ਲੋਕ ਜਿਹੜੇ ਲਾਈਟਾਂ ਚਲਾਉਂਦੇ ਨੇ, ਵਿੱਚ ਲਾਈਟ ਚਲਾ ਕੇ ਬੈਠ ਜਾਂਦੇ ਨੇ ਜਾਂ ਕੋਈ ਦੀਵਾ ਬਾਲ ਲੈਂਦੇ ਨੇ ਜਾਂ ਇਨਵਰਟਰ ਚਲਾ ਕੇ ਲਾਈਟ ਚਲਾਉਂਦੇ ਨੇ, ਤਾਂ ਉਹ ਇਸ ਚੀਜ਼ ਨਾ ਕਰਨ, ਕਿਉਂਕਿ ਜਿਹੜੇ ਅੱਤਵਾਦੀ ਨੇ ਉਹ ਇਸ ਚੀਜ਼ ਨੂੰ ਨਿਸ਼ਾਨਾ ਬਣਾਉਂਦੇ ਨੇ। ਬਹੁਤ ਹੀ ਜ਼ਿਆਦਾ ਸਮਝਣ ਦੀ ਤੇ ਗੰਭੀਰਤਾ ਦੇ ਨਾਲ ਲੈਣ ਦੀ ਲੋੜ ਹੈਗੀ ਹੈ। ਤੇ ਇਹ ਹਮਲਾ ਕਹਿੰਦੇ ਇਸੇ ਤਰ੍ਹਾਂ ਹੋਇਆ ਕਿ ਘਰ ਦੀ ਲਾਈਟ ਚੱਲ ਰਹੀ ਸੀਗੀ, ਤਾਂ ਜਿਸ ਤੋਂ ਬਾਅਦ ਕਹਿੰਦੇ ਕਿ ਇਹ ਡਰੋਨ ਆ ਕੇ ਡਿੱਗਿਆ ਹੈਗਾ, ਗੋਲਾ ਆ ਕੇ ਉੱਥੇ ਡਿੱਗਿਆ, ਤਾਂ ਜਿਸ ਤੋਂ ਬਾਅਦ ਜਿਹੜਾ ਘਰ ਦੇ ਤਿੰਨ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਤੇ ਮੌਕੇ ਤੇ ਐਸਐਸਪੀ ਪਹੁੰਚੇ ਨੇ, ਤਾਂ ਉਹਨਾਂ ਦੇ ਵੱਲੋਂ ਕੀ ਗੱਲਬਾਤ ਕਹੀ ਗਈ ਹੈ ਇਸ ਹਮਲੇ ਨੂੰ ਲੈ ਕੇ, ਤਾਂ ਆਓ ਸੁਣਦੇ ਹਾਂ।
ਦੇਖੋ, ਇਹ ਤਿੰਨ ਜਣੇ ਦੀ ਸੂਚਨਾ ਹੈ ਤੱਕ, ਬਾਕੀ ਹਜੇ ਕੋਈ ਹੋਰ ਸੂਚਨਾ ਨਹੀਂ। ਤੇ ਅਹ, ਇਹ ਵੀ ਬਰਨ ਇੰਜਰੀਜ਼ ਹੈ ਮੋਸਟ ਪ੍ਰੋਬਬਲੀ, ਬਾਕੀ ਜਾ ਕੇ ਅੰਦਰ ਦੇਖਦੇ
ਸਰ, ਕਿੰਨੇ ਕੁ ਧਮਾਕੇ ਹੋਏ ਸਰ?
ਕਿੰਨੇ ਕੁ ਹਮਲੇ ਹੋਏ ਨੇ?
ਇੰਜਰਡ ਜਾਂ ਇਹੀ ਆ ਜੀ, ਕੋਈ ਹੋਰ?
ਕਿੰਨਾ ਕਿੰਨਾ ਕੁ ਹਮਲਾ ਕੀਤਾ ਜਾ ਰਿਹਾ ਕਿ Pakistan ਨੂੰ?
ਸਰ, ਕਿੰਨੇ ਕੁ ਧਮਾਕੇ ਹੋਣ ਦੀ ਆਵਾਜ਼ ਸੁਣੀ ਹੈ?
ਕਿੰਨੇ ਕੁ ਧਮਾਕੇ ਕੀਤੇ ਗਏ ਨੇ Pakistan ਵੱਲੋਂ?
ਹਾਂ। ਚਲੋ, ਜਿਹੜੇ ਡਰੋਨ ਸੀਗੇ ਉਹਨਾਂ ਨੂੰ ਮੈਜੋਰਿਟੀ ਡਰੋਨਸ ਨੂੰ ਅਹ, ਜਿਹੜੇ ਆਰਮੀ ਆਰਮੀ ਵੱਲੋਂ ਨਿਊਟਰਲਾਈਜ਼ ਕਰ ਲਿਆ। ਬਾਕੀ ਜਿਹੜੇ ਕੁਛ ਆਹ ਜਿਵੇਂ ਇੱਕ ਹੀ ਹੋਇਆ ਜਿਹੜਾ ਇਨਸੀਡੈਂਟ ਜਿਹੜਾ ਸਾਹਮਣੇ ਆਇਆ, ਬਾਕੀ ਸਾਰੇ ਸਾਡੀ ਟੀਮਸ ਬਾਹਰ ਹੈ ਤੇ ਅਸੀਂ ਦੇਖ ਲਾਂਗੇ ਜੇ ਕੁਝ ਵੀ ਹੋਊਗਾ।
ਪ੍ਰਸ਼ਾਸਨ ਦੀ ਨਾਕਾਮੀ ਨਹੀਂ ਮੰਨਦੇ? ਚਾਰ ਤੋਂ ਪੰਜ ਫਾਇਰ, ਉਸ ਤੋਂ ਬਾਅਦ ਬਲੈਕ ਆਊਟ ਕੀਤਾ ਗਿਆ, ਲਾਈਟਾਂ ਸਾਰੀਆਂ ਚੱਲ ਰਹੀ ਸੀ।
ਨਹੀਂ ਨਹੀਂ ਨਹੀਂ, ਉਹ ਤਾਂ ਇਮੀਡੀਏਟਲੀ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਉਹਦੀ ਆਈ ਸੀ, ਉਦੋਂ ਹੀ ਨਾਲ ਦੀ ਨਾਲ ਉਹਨਾਂ ਨੇ ਕਰ ਲਿਆ।
ਸਰ, ਅਜੇ ਤੱਕ ਇਹੀ ਇੰਜਰਡ ਹੋਣ ਦਾ ਮਾਮਲਾ ਸਾਹਮਣੇ ਆਇਆ, ਕੋਈ ਹੋਰ ਤਾਂ ਨਹੀਂ ਮਾਮਲਾ ਸਾਹਮਣੇ ਆਇਆ ਸਰ?
ਨਹੀਂ, ਹੋਰ ਕੋਈ ਨਹੀਂ ਸਾਹਮਣੇ ਆਇਆ।
ਇਸ ਵੇਲੇ ਦੀ ਬਹੁਤ ਹੀ ਵੱਡੀ ਅਪਡੇਟ ਸਾਹਮਣੇ ਆਈ ਹੈ। ਫਿਰੋਜ਼ਪੁਰ ਦੇ ਘਰ ਤੇ ਡਰੋਨ ਡਿੱਗਿਆ ਹੈ, ਡਰੋਨ ਡਿੱਗਿਆ ਹੈ। ਡਰੋਨ ਡਿੱਗਣ ਤੋਂ ਬਾਅਦ ਅੱਗ ਲੱਗ ਗਈ ਹੈ। ਬਹੁਤ ਹੀ ਵੱਡੀ ਖਬਰ ਇਸ ਵੇਲੇ ਸਾਹਮਣੇ ਆਈ ਹੈ। ਹਾਲਾਂਕਿ ਬਾਕੀ ਜਿਹੜੇ ਡਰੋਨ ਸੀਗੇ ਜੋ Pakistan ਦੇ ਵੱਲੋਂ ਸਿੱਟੇ ਜਾ ਰਹੇ ਸੀ, ਤਾਂ ਉਹਨਾਂ ਦੇ ਉੱਪਰ ਲਗਾਤਾਰ ਸਾਡੀ ਹਵਾਈ ਟੀਮ ਸੀ ਉਹ ਕਾਰਵਾਈ ਕਰ ਰਹੀ ਸੀ, ਉਹਨਾਂ ਨੂੰ ਉੱਥੇ ਹੀ ਜਿਹੜਾ ਹੈ ਰੋਕ ਦਿੱਤਾ ਜਾਂਦਾ ਸੀ। ਪਰ ਹਾਲ ਹੀ ਦੀ ਘੜੀ ਇਹ ਡਰੋਨ ਜਿਹੜਾ ਹੈ, ਪਹਿਲਾ ਡਰੋਨ ਹੈ ਜਿਹੜਾ ਫਿਰੋਜ਼ਪੁਰ ਦੇ ਇੱਕ ਘਰ ਦੇ ਉੱਤੇ ਡਿੱਗਿਆ ਹੈਗਾ। ਫਿਰੋਜ਼ਪੁਰ ਤੋਂ ਇੱਕ ਘਰ ਦੇ ਉੱਤੇ ਡਰੋਨ ਡਿੱਗਣ ਦੀ ਜਾਣਕਾਰੀ ਮਿਲੀ ਹੈ। ਤਾਂ ਇਸ ਦੌਰਾਨ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਸ ਘਟਨਾ ਦੇ ਵਿੱਚ ਤਿੰਨ ਪਰਿਵਾਰਕ ਮੈਂਬਰਾਂ ਦੇ ਝੁਲਸਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਤਾਂ ਇਸ ਦੌਰਾਨ ਮਿਲੀ ਜਾਣਕਾਰੀ ਦੇ ਮੁਤਾਬਕ ਇਹ ਡਰੋਨ ਘਰ ਵਿੱਚ ਖੜੀ ਇੱਕ ਕਾਰ ਦੇ ਉੱਤੇ ਜਾ ਡਿੱਗਿਆ, ਜਿਸ ਤੋਂ ਬਾਅਦ ਉੱਥੇ ਅੱਗ ਲੱਗ ਗਈ। ਇੱਕ ਕਾਰ ਸੀ, ਉਹ ਉਹ ਤੇ ਅੱਗ ਲੱਗੀ ਔਰ ਤਿੰਨ ਮੈਂਬਰ ਪਰਿਵਾਰਕ ਜਿਹੜੇ ਸੀਗੇ ਉਹ ਵੀ ਵਿੱਚ ਇਸ ਦੇ ਸ਼ਿਕਾਰ ਹੋਏ ਨੇ। ਦੱਸ ਦਈਏ ਕਿ ਜਿਹੜੇ ਕੱਪੜੇ ਸੀਗੇ ਉਹ ਵੀ ਫਟ ਗਏ ਇਸ ਦੌਰਾਨ, ਤਾਂ ਖੂਨੋ ਖੂਨ ਹੋ ਗਏ। ਇੱਕ ਬਜ਼ੁਰਗ ਦੀ ਵੀ ਵੀਡੀਓ ਖਾਸੀ ਸਾਹਮਣੇ ਆ ਰਹੀ ਹੈ, ਇੱਕ ਲੜਕੇ ਦੀ ਵੀਡੀਓ ਖਾਸੀ ਸਾਹਮਣੇ ਆ ਰਹੀ ਹੈ। ਤਿੰਨ ਪਰਿਵਾਰ ਦੇ ਜੀ ਸੀਗੇ ਜਿਨ੍ਹਾਂ ਦੇ ਨਾਲ ਇਹ ਹਾਦਸਾ ਵਾਪਰਿਆ। ਤੇ ਇਸ ਦੌਰਾਨ ਫਿਰੋਜ਼ਪੁਰ ਐਸਐਸਪੀ ਵੀ ਘਟਨਾ ਸੰਬੰਧੀ ਜਾਣਕਾਰੀ ਉਹਨਾਂ ਨੇ ਦਿੱਤੀ ਹੈ। ਤੇ ਇਸ ਘਟਨਾ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਤਿੰਨ ਲੋਕ ਜ਼ਖਮੀ ਹੋਏ ਨੇ। ਫਿਲਹਾਲ ਇਹ ਖਬਰ ਹੈ, ਇੱਕੋ ਹੀ ਅਜਿਹਾ ਮਾਮਲਾ ਹੈ। ਤਾਂ ਬਾਕੀ ਸਾਰੇ ਜਿਹੜੇ ਉਹਨਾਂ ਨੇ ਕਿਹਾ ਕਿ ਡਰੋਨ ਸੀਗੇ ਉਹਨਾਂ ਨੂੰ ਤਬਾਹ ਕਰ ਦਿੱਤਾ ਗਿਆ। ਤੇ ਇਸ ਤੋਂ ਇਲਾਵਾ ਫਿਲਹਾਲ ਹਜੇ ਕਿਸੇ ਹੋਰ ਘਟਨਾ ਬਾਰੇ ਕੋਈ ਵੀ ਜਾਣਕਾਰੀ ਨਹੀਂ ਸਾਹਮਣੇ ਵੀ ਕੋਈ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਹੋਈ ਹੋਵੇ। ਤਾਂ ਇਹ ਪਹਿਲੀ ਘਟਨਾ ਸੀਗੀ। ਤਾਂ ਜਿਨ੍ਹਾਂ ਨੂੰ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਹੈ, ਇਲਾਜ ਦੇ ਲਈ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਲੈ ਕੇ ਗਏ ਨੇ ਤੇ ਉਹਨਾਂ ਦਾ ਇਲਾਜ ਚੱਲ ਰਿਹਾ। ਪਰਿਵਾਰ ਦੇ ਤਿੰਨ ਲੋਕ ਜਿਹੜੇ ਨੇ ਝੁਲਸੇ ਨੇ। ਤਾਂ ਜਦੋਂ ਹੀ ਸ਼ਾਮ ਦਾ ਵੇਲਾ ਆਉਂਦਾ ਹੈ ਤਾਂ ਉਹਦੇ pakistan ਹਮਲੇ ਕਰਨੇ ਸ਼ੁਰੂ ਕਰ ਦਿੰਦਾ ਹੈ। ਤਾਂ ਰਾਤ ਸਾਢੇ ਅੱਠ ਵਜੇ ਪੰਜਾਬ ਦੇ ਫਿਰੋਜ਼ਪੁਰ ਦੇ ਵਿੱਚ ਅੰਮ੍ਰਿਤਸਰ ਤੇ ਮਿਜ਼ਾਈਲ ਅਟੈਕ ਕੀਤਾ ਗਿਆ ਔਰ ਇਸੇ ਨੀਅਰ ਅਬਾਊਟ ਇਸੇ ਸਮੇਂ ਜਿਹੜਾ ਇਹ ਹਮਲੇ ਦੀ ਗੱਲ ਸਾਹਮਣੇ ਆਈ ਹੈ। ਤਾਂ ਮੌਕੇ ਤੇ ਜਿਹੜਾ ਸਾਡੀ ਟੀਮਾਂ ਨੇ ਇਹਨੂੰ ਨਾਕਾਮ ਕੀਤਾ ਗਿਆ ਸੀ, ਪਰ ਜਿਹੜੀ ਫਿਰੋਜ਼ਪੁਰ ਦੀ ਇਹ ਹਮਲੇ ਦੀ ਗੱਲ ਸਾਹਮਣੇ ਕਿ ਉੱਤੋਂ ਜਿਹੜੇ ਗੋਲੇ ਆਏ ਨੇ ਤਾਂ ਉਦੋਂ ਬਾਅਦ ਜਿਹੜੇ ਘਰ ਤੇ ਡਿੱਗੇ ਨੇ ਤੇ ਉਸ ਤੋਂ ਬਾਅਦ ਘਰ ਦੇ ਵਿੱਚ ਜਿਹੜੀ ਖੜੀ ਕਾਰ ਸੀਗੀ ਉਹ ਵੀ ਸੜ ਕੇ ਸੁਆਹ ਹੋ ਗਈ, ਉਹ ਵੀ ਭਿਆਨਕ ਅੱਗ ਉਸ ਕਾਰ ਦੇ ਵਿੱਚ ਲੱਗੀ ਔਰ ਇਸ ਤੋਂ ਇਲਾਵਾ ਜਿਹੜੇ ਪਰਿਵਾਰ ਦੇ ਮੈਂਬਰ ਸੀਗੇ, ਤਿੰਨ ਮੈਂਬਰ ਜਿਹੜੇ ਕਿ ਇਸ ਘਟਨਾ ਦੇ ਵਿੱਚ ਸ਼ਿਕਾਰ ਹੋਏ ਨੇ। ਸੋ ਅਹਿਮ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਹੁਤ ਹੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈਗੀ। ਫਿਰੋਜ਼ਪੁਰ ਦੇ ਘਰ ਦੇ ਉੱਪਰ ਡਰੋਨ ਡਿੱਗ ਗਿਆ, ਤਿੰਨ ਲੋਕ ਝੁਲਸੇ ਨੇ। ਪੰਜਾਬ ਦੇ ਸੱਤ ਜ਼ਿਲ੍ਹਿਆਂ ਦੇ ਉੱਪਰ pakistan ਹਮਲਾ ਕਰ ਰਿਹਾ, ਸੱਤ ਜ਼ਿਲ੍ਹਿਆਂ ਤੇ ਹਮਲਾ ਕੀਤਾ ਹੈਗਾ। ਫਾਜ਼ਿਲਕਾ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਗੁਰਦਾਸਪੁਰ ਅਤੇ ਪਠਾਨਕੋਟ ਤੇ ਹਮਲਾ ਕੀਤਾ ਗਿਆ। ਪਾਕਿਸਤਾਨੀ ਡਰੋਨ ਉਸੇ ਤਾਂ ਆਰਮੀ ਦੇ ਡਿਫੈਂਸ ਸਿਸਟਮ ਨੇ ਉਹਨਾਂ ਨੂੰ ਅਸਮਾਨ ਤੋਂ ਹੀ ਉਡਾਉਣਾ ਸ਼ੁਰੂ ਕਰ ਦਿੱਤਾ। ਹਾਲਾਂਕਿ pakistan ਲਗਾਤਾਰ ਡਰੋਨ ਭੇਜ ਰਿਹਾ। ਫਿਰੋਜ਼ਪੁਰ ਦੇ ਖਾਈ ਮੇਮੇ ਦੇ ਪਿੰਡ ਦੇ ਵਿੱਚ ਡਰੋਨ ਡਿੱਗਣ ਤੋਂ ਬਾਅਦ ਅੱਗ ਲੱਗੀ ਹੈ ਘਰ ਦੇ ਵਿੱਚ। ਇੱਥੇ ਤਿੰਨ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਤਿੰਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਹੈ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਜਿਸ ਵੇਲੇ ਡਰੋਨ ਡਿੱਗਿਆ ਘਰ ਦੀ ਲਾਈਟ ਚੱਲ ਰਹੀ ਸੀ ਤੇ ਉੱਥੇ ਗੁਰਦਾਸਪੁਰ ਦੇ ਕਰਤਾਰਪੁਰ ਕੋਰੀਡੋਰ ਦੇ ਵਿੱਚ ਵੀਹ ਕਿਲੋਮੀਟਰ ਦੂਰ ਤੇਜ਼ ਜਿਹੜਾ ਹੈ ਧਮਾਕਾ ਹੋਇਆ। ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਵੀ ਸਮਝਣ ਦੀ ਲੋੜ ਹੈ ਕਿ ਬਲੈਕ ਆਊਟ ਦਾ ਮਤਲਬ ਕੀ ਹੈ। ਬਲੈਕ ਆਊਟ ਦਾ ਮਤਲਬ ਹੈ ਕਿ ਬਿਲਕੁਲ ਬੰਦ ਹਨੇਰਾ, ਤੇ ਲੋਕ ਜਿਹੜੇ ਲਾਈਟਾਂ ਚਲਾਉਂਦੇ ਨੇ, ਵਿੱਚ ਲਾਈਟ ਚਲਾ ਕੇ ਬੈਠ ਜਾਂਦੇ ਨੇ ਜਾਂ ਕੋਈ ਦੀਵਾ ਬਾਲ ਲੈਂਦੇ ਨੇ ਜਾਂ ਇਨਵਰਟਰ ਚਲਾ ਕੇ ਲਾਈਟ ਚਲਾਉਂਦੇ ਨੇ, ਤਾਂ ਉਹ ਇਸ ਚੀਜ਼ ਨਾ ਕਰਨ, ਕਿਉਂਕਿ ਜਿਹੜੇ ਅੱਤਵਾਦੀ ਨੇ ਉਹ ਇਸ ਚੀਜ਼ ਨੂੰ ਨਿਸ਼ਾਨਾ ਬਣਾਉਂਦੇ ਨੇ। ਬਹੁਤ ਹੀ ਜ਼ਿਆਦਾ ਸਮਝਣ ਦੀ ਤੇ ਗੰਭੀਰਤਾ ਦੇ ਨਾਲ ਲੈਣ ਦੀ ਲੋੜ ਹੈਗੀ ਹੈ। ਤੇ ਇਹ ਹਮਲਾ ਕਹਿੰਦੇ ਇਸੇ ਤਰ੍ਹਾਂ ਹੋਇਆ ਕਿ ਘਰ ਦੀ ਲਾਈਟ ਚੱਲ ਰਹੀ ਸੀਗੀ, ਤਾਂ ਜਿਸ ਤੋਂ ਬਾਅਦ ਕਹਿੰਦੇ ਕਿ ਇਹ ਡਰੋਨ ਆ ਕੇ ਡਿੱਗਿਆ ਹੈਗਾ, ਗੋਲਾ ਆ ਕੇ ਉੱਥੇ ਡਿੱਗਿਆ, ਤੇ ਜਿਸ ਤੋਂ ਬਾਅਦ ਜਿਹੜਾ ਘਰ ਦੇ ਤਿੰਨ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਤੇ ਮੌਕੇ ਤੇ ਐਸਐਸਪੀ ਪਹੁੰਚੇ ਨੇ, ਤਾਂ ਉਹਨਾਂ ਦੇ ਵੱਲੋਂ ਕੀ ਗੱਲਬਾਤ ਕਹੀ ਗਈ ਹੈ ਇਸ ਹਮਲੇ ਨੂੰ ਲੈ ਕੇ, ਤਾਂ ਆਓ ਸੁਣਦੇ ਹਾਂ।
ਦੇਖੋ, ਇਹ ਤਿੰਨ ਜਣੇ ਦੀ ਸੂਚਨਾ ਹੈ ਤੱਕ, ਬਾਕੀ ਹਜੇ ਕੋਈ ਹੋਰ ਸੂਚਨਾ ਨਹੀਂ। ਤੇ ਇਹ ਵੀ ਬਰਨ ਇੰਜਰੀਜ਼ ਹੈ ਮੋਸਟ ਪ੍ਰੋਬਬਲੀ, ਬਾਕੀ ਜਾ ਕੇ ਅੰਦਰ ਦੇਖ।
ਸਰ, ਕਿੰਨੇ ਕੁ ਧਮਾਕੇ ਹੋਏ ਸਰ?
ਹੋਏ ਨੇ? ਕਿੰਨਾ ਕਿੰਨਾ ਕੁ ਹਮਲਾ ਕੀਤਾ ਜਾ ਰਿਹਾ?
ਸਰ, ਕਿੰਨੇ ਕੁ ਧਮਾਕੇ ਹੋਣ ਦੀ ਆਵਾਜ਼ ਸੁਣੀ ਹੈ?
ਕਿੰਨੇ ਕੁ ਧਮਾਕੇ ਕੀਤੇ ਗਏ ਨੇ pakistan ਵੱਲੋਂ?
ਚਲੋ, ਜਿਹੜੇ ਡਰੋਨ ਸੀਗੇ ਉਹਨਾਂ ਨੂੰ ਮੈਜੋਰਿਟੀ ਡਰੋਨਸ ਨੂੰ ਅਹ, ਜਿਹੜੇ ਆਰਮੀ ਆਰਮੀ ਵੱਲੋਂ ਨਿਊਟਰਲਾਈਜ਼ ਕਰ ਲਿਆ। ਬਾਕੀ ਜਿਹੜੇ ਕੁਛ ਆਹ ਜਿਵੇਂ ਇੱਕ ਹੀ ਹੋਇਆ ਜਿਹੜਾ ਇਨਸੀਡੈਂਟ ਜਿਹੜਾ ਸਾਹਮਣੇ ਆਇਆ, ਬਾਕੀ ਸਾਰੇ ਸਾਡੀ ਟੀਮਸ ਬਾਹਰ ਹੈ, ਤੇ ਅਸੀਂ ਦੇਖ ਲਾਂਗੇ ਜੇ ਕੁਝ ਵੀ ਹੋਊਗਾ।
ਪ੍ਰਸ਼ਾਸਨ ਦੀ ਨਾਕਾਮੀ ਨਹੀਂ ਮੰਨਦੇ? ਚਾਰ ਤੋਂ ਪੰਜ ਫਾਇਰ ਉਸ ਤੋਂ ਬਾਅਦ ਬਲੈਕਆਊਟ ਕੀਤਾ ਗਿਆ, ਲਾਈਟਾਂ ਸਾਰੀਆਂ ਚੱਲ ਰਹੀ ਸੀ।
ਨਹੀਂ ਨਹੀਂ ਨਹੀਂ, ਉਹ ਤਾਂ ਇਮੀਡੀਏਟਲੀ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਉਹਦੀ ਆਈ ਸੀ, ਉਦੋਂ ਹੀ ਨਾਲ ਦੀ ਨਾਲ ਉਹਨਾਂ ਨੇ ਕਰ ਲਿਆ।
ਸਰ, ਹਜੇ ਤੱਕ ਇਹੀ ਇੰਜਰਡ ਹੋਣ ਦਾ ਮਾਮਲਾ ਸਾਹਮਣੇ ਆਇਆ, ਕੋਈ ਹੋਰ ਤਾਂ ਨਹੀਂ ਮਾਮਲਾ ਸਾਹਮਣੇ ਆਇਆ ਸਰ?
ਨਹੀਂ, ਹੋਰ ਕੋਈ ਨਹੀਂ ਸਾਹਮਣੇ ਆਇਆ।
ਇਸ ਵੇਲੇ ਦੀ ਬਹੁਤ ਹੀ ਵੱਡੀ ਅਪਡੇਟ ਸਾਹਮਣੇ ਆਈ ਹੈ। ਫਿਰੋਜ਼ਪੁਰ ਦੇ ਘਰ ਤੇ ਡਰੋਨ ਡਿੱਗਿਆ ਹੈ, ਡਰੋਨ ਡਿੱਗਿਆ ਹੈ। ਡਰੋਨ ਡਿੱਗਣ ਤੋਂ ਬਾਅਦ ਅੱਗ ਲੱਗ ਗਈ ਹੈ। ਬਹੁਤ ਹੀ ਵੱਡੀ ਖਬਰ ਇਸ ਵੇਲੇ ਸਾਹਮਣੇ ਆਈ ਹੈ। ਹਾਲਾਂਕਿ ਬਾਕੀ ਜਿਹੜੇ ਡਰੋਨ ਸੀਗੇ ਜੋ ਪਾਕਿਸਤਾਨ ਦੇ ਵੱਲੋਂ ਸਿੱਟੇ ਜਾ ਰਹੇ ਸੀ, ਤਾਂ ਉਹਨਾਂ ਦੇ ਉੱਪਰ ਲਗਾਤਾਰ ਸਾਡੀ ਹਵਾਈ ਟੀਮ ਸੀ ਉਹ ਕਾਰਵਾਈ ਕਰ ਰਹੀ ਸੀ, ਉਹਨਾਂ ਨੂੰ ਉੱਥੇ ਹੀ ਜਿਹੜਾ ਹੈ ਰੋਕ ਦਿੱਤਾ ਜਾਂਦਾ ਸੀ। ਪਰ ਹਾਲ ਹੀ ਦੀ ਘੜੀ ਡਰੋਨ ਜਿਹੜਾ ਹੈ, ਪਹਿਲਾ ਡਰੋਨ ਹੈ ਜਿਹੜਾ ਫਿਰੋਜ਼ਪੁਰ ਦੇ ਇੱਕ ਘਰ ਦੇ ਉੱਤੇ ਡਿੱਗਿਆ ਹੈਗਾ। ਫਿਰੋਜ਼ਪੁਰ ਦੇ ਘਰ ਦੇ ਉੱਤੇ ਡਰੋਨ ਡਿੱਗਣ ਦੀ ਜਾਣਕਾਰੀ ਮਿਲੀ ਹੈ। ਤਾਂ ਇਸ ਦੌਰਾਨ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਸ ਘਟਨਾ ਦੇ ਵਿੱਚ ਤਿੰਨ ਪਰਿਵਾਰਕ ਮੈਂਬਰਾਂ ਦੇ ਝੁਲਸਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਤਾਂ ਇਸ ਦੌਰਾਨ ਮਿਲੀ ਜਾਣਕਾਰੀ ਦੇ ਮੁਤਾਬਕ ਇਹ ਡਰੋਨ ਘਰ ਵਿੱਚ ਖੜੀ ਇੱਕ ਕਾਰ ਦੇ ਉੱਤੇ ਜਾ ਡਿੱਗਿਆ, ਜਿਸ ਤੋਂ ਬਾਅਦ ਉੱਥੇ ਅੱਗ ਲੱਗ ਗਈ। ਇੱਕ ਕਾਰ ਸੀ।